ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਨੂੰ ਪਤਾ ਨਹੀਂ ਕੀ ਹੋ ਗਿਆ, ਹਟਦਾ ਹੀ ਨਹੀਂ ਪਤੰਦਰ ਮੀਂਹ ਪਾਉਣੇ ਤੇ। ਹਫ਼ਤਾ ਕੁ ਪਹਿਲਾਂ ਹੋਇਆ ਬਹੁਤ ਤਗੜਾ ਮੀਂਹ ਪੈ ਕੇ ਹਟਿਆ, ਮਸ਼ੀਨਾਂ ਚੱਲੀਆਂ ਸੀ, ਫੇਰ ਲੱਗ ਗਿਆ ਪਾਉਣ ਪਤੰਦਰ ਹੁਣ। ਦੇਖੋ ਮੀਂਹ ਬਹੁਤ ਤੇਜ਼ ਆ ਗਿਆ ਮੀਂਹ ਹੁਣ। ਬਸ ਫੇਰ ਰੋਕਤਾ ਕੰਮ ਹੁਣ। ਕੱਲ੍ਹ ਵੀ ਵੱਢਣ ਗਏ ਹੋਏ ਸੀ, ਅੱਜ ਫੇਰ ਵੱਢਣ ਜਾਣਾ ਸੀ। ਦੇਖੋ ਜੀ, ਧਨੀਆ ਬੀਜਿਆ ਤਾਂ ਉਹਦੇ ਵਿੱਚ ਵੀ ਪਾਣੀ ਖੜਾਤਾ। ਤੇ ਉਧਰ ਸ਼ੈੱਡ 'ਚ ਖੜੀਆਂ ਆਪਣੀਆਂ ਵਿਸ਼ਾਲ ਤੇ ਕਰਤਾਰ। ਲੱਗਿਆ ਹੋਇਆ ਮੀਂਹ ਪੈਣ। ਪਤਾ ਹੀ ਨਹੀਂ ਰੱਬ ਦਾ ਹੁਣ ਕਿਸਾਨਾਂ ਨਾਲ ਤਾਂ ਬੈਰ ਵਾਲੀ ਕੰਮ ਹੋ ਗਿਆ, ਹਟੇ ਨਹੀਂ ਰਿਹਾ। ਪਹਿਲਾਂ ਪਤੰਦਰ ਨੇ ਪਾਏ ਨਹੀਂ ਹੈ, ਤਰਸੀ ਗਈ ਦੁਨੀਆ ਵੀ ਪਾ ਦੇਵੇ। ਅੱਗ ਪਹਿਲਾਂ ਊਂ ਬਹੁਤ ਬਰਸਾਈ, ਹੁਣ ਲੱਗ ਗਿਆ ਮੌਸਮ ਨੂੰ ਠੰਡਾ ਕਰਨ। ਦੇਖੋ ਇੱਕਣਾ ਪੈਂਦੀ ਬਾਛੜ, ਬਹੁਤ ਤੇਜ਼ ਹੋ ਗਿਆ। ਰਵਨੀਤ ਅੰਦਰ ਆ ਜਾ। ਬਾਹਰ ਜਾਵਾਂਗੇ ਸ਼ੈੱਡ 'ਚ, ਉੱਥੇ ਵੀ ਜਾ ਕੇ ਤੁਹਾਨੂੰ ਦਿਖਾਉਂਦੇ, ਮਿਲਾਉਂਦੇ ਫੋਰਮੈਨਾਂ ਨਾਲ ਕੀ ਕਹਿੰਦੇ ਆ। ਬਹੁਤ ਜ਼ਿਆਦਾ ਤੇਜ਼ ਹੋ ਗਿਆ ਮੀਂਹ ਹੁਣ। ਦੇਖੋ ਜੀ ਉਧਰ ਸ਼ੈੱਡ ਤੇ ਕਿਵੇਂ ਪੈ ਰਿਹਾ। ਰੱਬ ਦਾ ਕਹਿੰਦਾ ਬਾ ਖੜਾ ਦੋ ਹੁਣ। ਪਹਿਲੇ ਹੀ ਖੇਤ ਬਹੁਤ ਗਿੱਲੇ ਤੇ, ਹੁਣ ਹੋਰ ਹੋ ਜਾਣਾ। ਇੱਧਰ ਇਸ਼ੂ ਨੇ ਮੋਟਰਸਾਈਕਲ ਵੀ ਨਹੀਂ ਅੰਦਰ ਕਰੇ ਪਤੰਦਰ ਨੇ, ਬਾਹਰੇ ਖੜਾ ਗਿਆ।
ਬਹੁਤ ਮੀਂਹ ਪਿਆ ਜੀ। ਦੇਖੋ, ਪਿੱਛੇ ਖੇਤ ਆਪਾਂ ਨੇ ਵਾਹਿਆ ਸੀ, ਪਾਣੀ ਉਹ ਪਾਣੀ ਕਰਤਾ ਖੇਤ ਵਿੱਚ। ਬੂਟੇ ਲਾਏ ਹੋਏ ਆ ਪਿੱਛੇ। ਤੇ ਇੱਧਰ ਦੇਖੋ, ਇਹ ਤਾਂ ਆਪਾਂ ਥੋੜ੍ਹਾ ਜਿਹਾ ਦਿਨ ਪਹਿਲਾਂ ਮਿੱਟੀ ਪਾਈ ਸੀ ਇੱਧਰ ਰੇਸਲੀ ਜੀ, ਤਾਂ ਵਿਹੜੇ 'ਚ ਮਤਲਬ ਠੀਕ ਹੈ, ਪਰ ਬਹੁਤ ਮੀਂਹ ਪਿਆ ਜੀ। ਨਜਾਇਜ਼ ਹੀ ਰੱਬ ਨੇ ਕੰਮ ਕਰਤਾ। ਜੀਰੀਆਂ ਤਾਂ ਪਹਿਲਾਂ ਵੀ ਬਹੁਤ ਟੇਢੀਆਂ ਹੋ ਗਈਆਂ ਸੀ, ਹੁਣ ਤਾਂ ਕੁਝ ਜ਼ਿਆਦਾ ਹੀ ਕੰਮ ਕਰਤਾ। ਬਹੁਤ ਮੀਂਹ ਪਿਆ। ਖੜ੍ਹੀਆਂ ਮਸ਼ੀਨਾਂ। ਲਓ ਜੀ, ਮਿਲੋ ਫੋਰਮੈਨ ਉਹਨਾਂ ਨੂੰ, ਲੱਗੇ ਮੈਂ ਚਾਹ ਪੀਣ। ਤੇ ਇੱਧਰ ਪਤੰਦਰ ਮੀਂਹ ਲੱਗਿਆ ਹੋਇਆ ਪੈਣਾ, ਉੱਪਰ ਤੇ ਸਮਾਨ ਲਿਖਾਈ ਜਾਂਦੇ। ਲਿਖਾ ਤੇ ਬੈਰਿੰਗ।
ਹਾਂ, ਕਹਿੰਦੇ ਬੈਰਿੰਗ ਲਿਖਾਤੀਆਂ, ਬੈਲਟਾਂ ਲਿਖਾਤੀਆਂ। ਮੈਂ ਸੋਚਿਆ ਹੁਣ ਵਿਹਲੇ ਤਾਂ ਬੈਠੇ ਆ, ਮੈਂ ਜਾ ਕੇ ਸਮਾਨ ਸਮੂਨ ਲਿਆਉਣ ਸਰਹੰਦ ਤੇ, ਸਰਹੰਦ ਘੁੰਮਣ ਵਾਲੇ।
ਸਹੀ ਗੱਲ ਹੈ। ਹਾਂਜੀ ਫੋਰਮੈਨ ਜੀ, ਇਹ ਕਿਆ ਹੋ ਰਿਹਾ ਮੌਸਮ ਦਾ?
ਮੌਸਮ ਦਾ ਕੀ ਬਾਈ, ਬੁਰਾ ਹਾਲ ਹੋ ਗਿਆ। ਸਾਡੇ ਕੋਲ ਮਸ਼ੀਨਾਂ ਖੜੀਆਂ ਨੇ।
ਹਾਂ।
ਅਸੀਂ ਵਿਹਲੇ ਬੈਠੇ ਹਾਂ, ਹੁਣ ਕੀ ਕਰੀਏ?
ਪੀ ਚਲੋ ਹੁਣ ਚਾਹ।
ਹੁਣ ਚਾਹ ਪੀਣੀ ਆ, ਹੁਣ ਕੀ ਹੋਰ ਕੀ ਕਰੀਏ?
ਹਾਂ।
ਵਿਹਲੇ ਵਿਹਲੇ ਬੈਠਣ ਕਿਹੜੇ ਸੌਖੇ ਆ ਇਹ, ਹੁਣ ਊਂ ਪੂਜਣੇ ਪੈਣੇ ਆ ਇਹ।
ਹੂੰ, ਸਹੀ ਗੱਲ ਹੈ।
ਇਹਨਾਂ ਨੂੰ ਕਿਹਾ ਮੈਂ ਆਪਣਾ ਚੁੱਲ੍ਹਾ ਫਿਰ ਬਣਾਓ, ਰੋਟੀ ਰੂਟੀ ਪਕਾਓ, ਆਪਣਾ ਖਾਏ ਕਰੋ ਘਰ, ਕੰਮ ਤੰਗ ਕਰਿਆ ਜਾਂਦਾ।
ਆ ਕੱਲ੍ਹ ਪੰਜ ਕਿਲੋ ਮੁਰਗਾ ਬਣਾਇਆ, ਚੱਕਤਾ।
ਕੰਮ ਵੀ ਕਾਰ।
ਹੁਣ ਕਹਿੰਦੇ ਖਿੱਚਣਾ ਕੰਮ, ਕਹਿੰਦੇ ਪੂਰਾ।
ਹੋਰ ਆ ਹੁਣ ਵਿਹਲੇ ਬੈਠੇ ਤੇ ਲਿਖਾਤੀਆਂ ਬੈਲਟਾਂ, ਬੈਰਿੰਗ ਲਿਖਾਤੇ, ਵੀਰ ਆਹ ਸਮਾਨ ਲਿਆ ਦੇ। ਕਿਆ ਕਰੂਗਾ ਵੀਰ ਵਿਚਾਰਾ ਹੁਣ? ਹੁਣ ਚੱਕ ਕੇ ਗੱਡੀ ਸਰਹੰਦ ਨੂੰ ਜਾਊਂਗਾ, ਆਹ ਸਮਾਨ ਲੈ ਕੇ ਆਊਂਗਾ ਇਹਨਾਂ ਵਾਸਤੇ।
ਇੱਧਰ ਦੇਖੋ ਜੀ, ਸਾਡਾ ਰਾਜੂ ਬਾਈ ਲੱਗਿਆ ਵਾ ਲਿਖਾਈ ਜਾਂਦਾ ਸਮਾਨ।
ਕਿਆ ਹਾਲ ਆ ਜੀ? ਕਿਆ ਕਰੀਏ ਹੁਣ, ਮੀਂਹ ਪੈ ਗਿਆ, ਹੁਣ ਜੀਰੀ ਵਿਛੀ ਪਈ ਆ, ਹੁਣ ਵੱਢਣ ਨੂੰ ਜਾਣਾ ਤਾਂ ਅੱਜ ਦਸ ਕਿੱਲੇ, ਉਹ ਮੀਂਹ ਪੈ ਗਿਆ ਉੱਪਰ ਤੇ।
ਨਾਲੇ ਹੋਰ ਬੈਲਟਾਂ ਬੈਲਟ ਥੋੜ੍ਹੀ ਐਤਕੀ ਐਕਸਟਰਾ ਰੱਖਣੀਆਂ ਪੈਣੀਆਂ ਗਿੱਲੇ ਕਰਕੇ।
ਸਹੀ ਗੱਲ ਹੈ।
ਸਾਰੇ ਬੈਲਟ ਬੁਲਟ ਫਾਲਤੂ ਚ ਮਾੜੀ ਬੈਲਟ ਨਹੀਂ ਚੱਲਣੀ ਹੈਗੀ, ਕਿਉਂਕਿ ਗਿਰ ਗਈਆਂ ਜੀਰੀਆਂ ਸਾਰੀਆਂ। ਠੀਕ ਆ,
ਹਾਂ ਬਈ ਸੂਰਜ, ਕਿੱਕਣਾ ਕੰਮ ਖਰਾਬ ਹੋ ਗਿਆ ਹਨਾ, ਰੱਬ ਨੇ ਥੋੜਾ ਜ਼ਿਆਦਾ ਕਰਤਾ ਕੰਮ।
ਉਹ ਚੱਲ ਦੂੰਗਾ।
ਲੱਗੇ ਮੈਂ ਚਾਹ ਪਾਣੀ ਪੀਣ, ਚੰਦ ਬਾਈ ਤਾਂ ਬੈਠਾ ਆਪਣਾ ਫੋਨ ਲੱਗਿਆ ਹੋਇਆ ਚਲਾਉਣਾ।
ਕਾਲੇ ਬਾਈ, ਪਿਹਾ ਲਿਆ ਦੋ ਬੋਰੀਆਂ ਆਟੇ ਦੀਆਂ ਹੋਰ।
ਚੱਲ ਕੋਈ ਗੱਲ ਨਹੀਂ, ਰੋਟੀ ਤਾਂ ਖਾਣੀ ਹੋਇਆ ਹੁਣ, ਕਿਆ ਕਰੀਏ ਹੁਣ, ਮੀਂਹ ਦਾ ਪੈਣਾ ਜਿਹੜਾ ਪੈਣਾ ਹੀ, ਕਿ ਨਹੀਂ ਫੋਰਮੈਨ?
ਉਹ ਮੀਂਹ ਤਾਂ ਹੁਣ ਪੈ ਗਿਆ ਜਿਹੜਾ ਪੈਣਾ ਤਾ, ਹੁਣ ਤਾਂ ਬਸ ਕਰੇ।
ਹਾਂ, ਸਹੀ ਗੱਲ ਹੈ ਜੀ, ਬਹੁਤ ਮੀਂਹ ਪਿਆ। ਹਾਂਜੀ, ਹੁਣ ਆਏ ਆ ਜੀ ਮੋਟਰ ਤੇ। ਮੋਟਰ ਤੇ ਤਾਂ ਬਸ ਬਾ ਹੁਣ ਦੇਖ ਤੁਹਾਡੇ ਸਾਹਮਣੇ ਹੀ ਹੈ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਮੀਂਹ ਬਹੁਤ ਪਿਆ। ਦੇਖੋ ਜੀ ਕਿਵੇਂ ਪਈਆਂ ਜੀਰੀਆਂ, ਪਾਣੀ ਵੀ ਹੈ ਜੀ।
ਬਹੁਤਾ ਹੀ ਬੁਰਾ ਹਾਲ ਕਰਤਾ ਰੱਬ ਨੇ। ਦੇਖੋ ਜੀ, ਐ ਪਈਆਂ ਏ, ਬਹੁਤ ਬੁਰਾ ਹਾਲ ਕਰਤਾ ਰੱਬ ਦਾ ਤਾਂ ਕਹਿ ਰਹੇ ਕਰਤਾ ਪਤੰਦਰ ਨੇ। ਦੇਖੋ, ਇਹ ਤਾਂ ਜੀ ਜਦ ਤੱਕ ਕਹਾਣਾ ਬੰਦਾ ਇਕੱਠੀ ਨਹੀਂ ਕਰ ਲੈਂਦਾ ਜੀਰੀ, ਜਦ ਤੱਕ ਕੋਈ ਉਹ ਨਹੀਂ ਹੈ ਇਹਦਾ ਰੱਬ ਦਾ ਵੀ ਕਿਆ ਕਰਨਾ ਹੈ ਕਿਆ ਨਹੀਂ ਕਰਨਾ ਰੱਬ ਨੇ। ਚੰਗੀ ਭਲੀ ਖੜੀ ਤੀ ਐਨ, ਇੰਨਾ ਮੀਂਹ ਪਿਆ, ਵਿਛਾਉਣੇ ਵਾਂਗ ਵਿਛਾ ਕੇ ਰੱਖਤੀ ਜੀਰੀ। ਦੇਖੋ ਖੜਾ ਪਾਣੀ, ਬਹੁਤ ਨੁਕਸਾਨ ਕਰਤਾ ਰੱਬ ਨੇ। ਨਾ ਵੱਢਣੇ ਯੋਗ ਵਿੱਚ ਨਰਮ ਹੈ, ਨਹੀਂ ਤਾਂ ਵੱਢ ਵੀ ਦਿੰਦੇ। ਆਹ ਦੇਖੋ ਹੁਣ ਹਰੀ ਪਈ ਹੈ, ਮੰਡੀਆਂ ਖੁੱਲੀਆਂ ਨਹੀਂ ਐ ਹਾਲੇ। ਦੇਖੋ ਜੀ, ਸਾਰੀ ਵਿਛਾਤੀ। ਮੀਂਹ ਪਿਆ ਵੀ ਬਹੁਤ ਨਜਾਇਜ਼ ਹੈ, ਤਕਰੀਬਨ ਘੰਟਾ ਮੀਂਹ ਪਿਆ ਪੂਰਾ ਤੇਜ਼। ਕੁਛ ਪਹਿਲਾਂ ਜਿਹੜਾ ਮੀਂਹ ਪਿਆ ਤਾਂ ਉਹਨੇ ਕਰੀਆਂ ਬੇਤੀਆਂ, ਫੇਰ ਹੁਣ ਧੁੱਪ ਜਿਹੀ ਲੱਗ ਕੇ ਹੋਈਆਂ ਦੀਆਂ ਸੈੱਟ, ਬਾਕੀ ਰਹਿੰਦੀ ਖੂੰਹਦੀ ਕਸਰ ਫਿਰ ਇਹਨੇ ਕਰਤੀ ਪੂਰੀ। ਜਿਹੜਾ ਅੱਜ ਪਿਆ ਮੀਂਹ ਐਨ ਸੁੱਕ ਗਿਆ ਤਾਂ ਵੈਸੇ ਥੱਲੇ, ਪਰ ਗੱਲ ਇਹ ਕਿਹਾ ਵੀ ਜਿਹੜਾ ਦੁਬਾਰੇ ਹੁਣ ਮੀਂਹ ਪਿਆ ਇਹਨੇ ਕੰਮ ਜ਼ਿਆਦਾ ਖਰਾਬ ਕਰਤਾ।
ਉਧਰ ਮੋਟਰ ਦੀ ਪਰਲੀ ਸਾਈਡ ਵੀ ਗਿਰੀ ਹੋਈ ਹੈ। ਡੈਲਟਾ ਬੀਜ ਹੈ ਜੀ ਇਹ ਸੰਤਾਲੀ ਸੰਤਾਲੀ। ਮੇਰੇ ਹਿਸਾਬ ਨਾਲ ਤਾਂ ਛੱਬੀ ਉਹ ਵਧੀਆ ਏ, ਟੈਨਸ਼ਨ ਤਾਂ ਨਹੀਂ ਹੈ ਫਿਰ ਵੀ ਬੰਦੇ ਨੂੰ। ਝਾੜ ਇਹ ਮਾੜਾ ਮੋਟਾ ਘੱਟ ਆ ਜੂ। ਇੱਧਰ ਨੂੰ ਦੇਖ ਲਓ ਜੀ, ਛੱਬੀ ਹੈ, ਠੀਕ ਠਾਕ ਖੜੀ ਹੈ, ਐਨ ਵਧੀਆ ਬਾਬੇ ਦੀ ਕਿਰਪਾ ਨਾਲ। ਉੱਧਰ ਉਹ ਤਾਂ ਇਹ ਜ਼ਿਆਦਾ ਇਹੀ ਵਿਛ ਗਈ। ਗਿਰੀ ਵੀ ਕਰਕੇ ਪਾਣੀ ਵੀ ਨਹੀਂ ਨਿਕਲਣਾ ਚਾਹੁੰਦਾ ਛੇਤੀ ਛੇਤੀ ਫਿਰ। ਆਹ ਦੇਖ ਲਓ ਖੜਾ ਪਾਣੀ। ਪੰਜ ਛੇ ਕਿੱਲਿਆਂ ਦਾ ਤਾਂ ਆਹੀ ਹਾਲ ਕਰਿਆ ਹੋਇਆ ਜੀ ਉਧਰ ਨੂੰ ਸਾਰੀ ਉਹ। ਤੇ ਇੱਧਰ ਆਈ ਛੱਬੀ ਜੀਰੀ, ਇਹ ਤਾਂ ਠੀਕ ਹੈ, ਇਹਦਾ ਕੱਦ ਵੀ ਠੀਕ ਰਹਿੰਦਾ ਏ, ਉਹਦੇ ਕਰਕੇ ਬਚਾਓ ਹੈ। ਸੰਤਾਲੀ ਸੰਤਾਲੀ ਦਾ ਹੀ ਜ਼ਿਆਦਾ ਨੁਕਸਾਨ ਹੋਇਆ, ਉਹੀ ਜ਼ਿਆਦਾ ਗਿਰ ਗਈ। ਜ਼ਿਆਦਾ ਵੀ ਕਿਆ ਨਜਾਇਜ਼ ਹੀ ਗਿਰ ਗਈ ਜੀ, ਵਿਛੀ ਓ ਪਈ ਹੈ। ਬਾਕੀ ਜਿਹੜਾ ਪਾਣੀ ਭਰਿਆ ਵਾ ਉਹ ਜ਼ਿਆਦਾ ਕੰਮ ਖਰਾਬ ਕਰ ਰਿਹਾ। ਜਿਹੜਾ ਅੱਜ ਮੀਂਹ ਪਿਆ ਉਹਨੇ ਜ਼ਿਆਦਾ ਕੰਮ ਖਰਾਬ ਕਰਤਾ। ਲਓ ਜੀ, ਅੱਜ ਫੇਰ ਆ ਗਿਆ ਮੀਂਹ। ਕੱਲੇ ਪਹਿਲਾਂ ਤਾਂ ਪਤੰਦਰ ਨੇ ਤਸੱਲੀਆਂ ਕਰਾਤੀਆਂ ਸੀ, ਅੱਜ ਫੇਰ ਚੱਲ ਪਿਆ। ਬਹੁਤ ਮੀਂਹ ਪੈ ਰਿਹਾ।
ਬਹੁਤ ਜ਼ਿਆਦਾ ਮੀਂਹ ਲੱਗ ਗਿਆ ਜੀ ਪੈਣ। ਕੱਲ੍ਹ ਬਹੁਤ ਪਿਆ ਜੀ ਪਹਿਲਾਂ, ਅੱਜ ਫੇਰ ਉਹੀ ਕੰਮ ਲੱਗਿਆ ਹੋਇਆ ਮੀਂਹ ਪੈਣ। ਪਤਾ ਨਹੀਂ ਕਿਆ ਕਰਕੇ ਛੱਡਣਾ ਇਸ ਵਾਰ ਰੱਬ ਨੇ, ਨਜਾਇਜ਼ ਕੰਮ ਕਰਤਾ ਰੱਬ ਨੇ। ਪਹਿਲਾਂ ਵਾਲਾ ਹੀ ਰਾਸ ਨਹੀਂ ਆਇਆ, ਉੱਪਰ ਤੇ ਫੇਰ।